ਕਿਉਂ? ਐਸੇ ਹੱਥ ਦੇ ਵਿੱਚ ਬਰਕਤਾਂ, ਬਰਕਤਾਂ। ਹੱਥ ਦੇ ਵਿੱਚ ਕੁਝ ਹੈ ਹੀ ਨਹੀਂ, ਰੱਖੀ ਜਾਓ ਪਿੱਠ ਤੇ, ਰੱਖੀ ਜਾਓ ਸਿਰ ਤੇ, ਕੀ ਹੈ? ਮਾਂ ਸੀਸ ਦਿੰਦੀ ਪਈ ਏ ਹੱਥ ਨਾਲ, ਬੱਚੇ ਦੇ ਸਿਰ ਤੇ ਰੱਖਦੀ, ਹੱਥ ਤੇ ਖਾਲੀ, ਕੱਖ ਵੀ ਨਹੀਂ, ਕੋਈ ਪਦਮ ਨਹੀਂ ਹੈ। ਮਿੱਤਰ ਰੱਖੀ ਜਾਂਦੇ, ਪੜੋਸੀ ਅਸੀਸ ਦੇਈ ਜਾਂਦੇ ਨੇ, ਵੀ ਦੇਣ ਵਾਸਤੇ ਪਹਿਲੇ ਆਪਣੇ ਕੋਲ ਹੋਣਾ ਤੇ ਚਾਹੀਦਾ ਨਾ। ਜਦ ਕੋਈ ਚਿੱਠੀ 'ਚ ਇਸ ਤਰ੍ਹਾਂ ਮੈਨੂੰ ਲਿਖਦਾ ਤੁਹਾਡਾ ਸ਼ੁਭ ਚਿੰਤਕ, ਤੇ ਮੇਰਾ ਆਪਣਾ ਨਜ਼ਰੀਆ ਹੈ, ਜਿਤਨੇ ਚਿਰ ਤੱਕ ਕੋਈ ਮਨੁੱਖ ਸ਼ੁਭ ਨਹੀਂ ਹੋਇਆ, ਉਹ ਸ਼ੁਭ ਚਿੰਤਕ ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਸ਼ੁਭ ਮਨੁੱਖ ਹੀ ਸ਼ੁਭ ਚਿੰਤਕ ਹੁੰਦਾ ਹੈ। ਫਿਰ ਸ਼ੁਭ ਮਨੁੱਖ ਕਿਸੇ ਇੱਕ ਮਨੁੱਖ ਦਾ ਸ਼ੁਭ ਚਿੰਤਕ ਨਹੀਂ ਹੁੰਦਾ, ਉਹ ਸਾਰਿਆਂ ਦਾ ਹੀ ਸ਼ੁਭ ਚਿੰਤਕ, ਕਿਉਂਕਿ ਸ਼ੁਭ ਜੋ ਹੋ ਗਿਆ, ਸ਼ੁਭ ਚਿੰਤਕ। ਹੱਥ ਹੀ ਖਾਲੀ ਨੇ ਤੇ ਕੀ ਦਿਓਗੇ, ਕਿਸ ਤਰ੍ਹਾਂ ਕੋਈ ਦੇਵੇਗਾ? ਹੱਥ ਬਰਕਤਾਂ ਭਰਿਆ ਹੋ ਜਾਂਦਾ ਹੈ ਉਸ ਮਨੁੱਖ ਦਾ। ਕਿਸ ਮਨੁੱਖ ਦਾ? ਜਿਹਦੇ ਹਿਰਦੇ 'ਚ ਪ੍ਰਭੂ ਦਾ ਨਾਮ ਵਸ ਜਾਂਦਾ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ, ਜੋ ਆਪਣੀ ਸੁਰਤ ਨੂੰ ਇੱਕ ਸ਼ਬਦ ਵਿੱਚ ਜੋੜਦਾ ਹੈ। ਔਰ ਜੋ ਨਹੀਂ ਜੋੜਦਾ, ਇਸ ਪਾਸੇ ਦਾ ਨਹੀਂ ਚੱਲਣ ਵਾਲਾ, ਮਹਾਰਾਜ ਕਹਿੰਦੇ ਨੇ ਉਹਦੇ ਹੱਥ ਇਤਨੇ ਬੇਬਰਕਤੇ ਆਉਂਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਜੇ ਉਹ ਕੰਚਨ ਨੂੰ ਹੱਥ ਲਾਵੇ ਖੇਉ ਸੇਤੀ ਰਲ ਗਏ। ਸੋਨੇ ਨੂੰ ਹੱਥ ਲਾਉਂਦਾ ਮਿੱਟੀ ਹੋ ਜਾਂਦਾ, ਬਣਦੇ ਹੋਏ ਕੰਮ ਨੂੰ ਹੱਥ ਲਾਉਂਦਾ ਵਿਗੜ ਜਾਂਦਾ, ਕਦਮ ਇੱਕ ਚੱਲਦਾ ਬਿਗਨ ਸੌ ਪੈਂਦੇ ਨੇ। ਔਰ ਖੁੱਲ ਕੇ ਵੀ ਸਤਿਗੁਰ ਦੀ ਬਾਣੀ ਕਹਿੰਦੀ ਹੈ, ਕੋਟ ਬਿਗਨ ਤਿਸ ਲਾਗਤੇ, ਇੱਕ ਬਿਗਨ ਕਰੋੜ, ਕੋਟ ਬਿਗਨ ਤਿਸ ਲਾਗਤੇ ਜਿਸ ਨੂੰ ਬਿਸਰੇ ਨਾਉ, ਨਾਨਕ ਅਨ ਦਿਨ ਬਿਲਪਤੇ ਜਿਉ ਸੁੰਜੇ ਘਰ ਕਾਂ। ਇਸ ਤਰ੍ਹਾਂ ਬਿਲਕਦੇ ਨੇ, ਇਤਨੇ ਬਿਗਨ ਪੈਂਦੇ ਨੇ, ਹੱਥ ਬੇਬਰਕਤ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੱਥ ਦੇ ਵਿੱਚ ਪਦਮ ਬਣ ਗਿਆ, ਬਰਕਤਾਂ ਆ ਗਈਆਂ, ਬਰਕਤਾਂ ਆ ਗਈਆਂ। ਭੱਟ ਇਸੇ ਦਾ ਹੀ ਜ਼ਿਕਰ ਪਏ ਕਰਦੇ ਨੇ, ਹੇ ਗੁਰੂ ਅਮਰਦਾਸ, ਤੁਹਾਡੇ ਦਹਿਣੇ ਹੱਥ ਦੇ ਵਿੱਚ ਪਦਮ ਬਣ ਗਿਆ, ਬਰਕਤਾਂ ਆ ਗਈਆਂ, ਬਰਕਤਾਂ ਆ ਗਈਆਂ। ਇਹ ਬਰਕਤਾਂ ਕਿਉਂ ਆਈਆਂ ਨੇ, ਕਿਵੇਂ ਆਈਆਂ ਨੇ? ਹਿਰਦੇ ਬਸੇ ਕਿਹੋ ਸੋਇ ਰਸ ਤਿਨ ਹੀ ਜਾਗੋ। ਇੱਕ ਰਸ, ਇੱਕ ਸਰੂਪ ਪ੍ਰਭੂ ਜੋ ਹਿਰਦੇ ਦੇ ਵਿੱਚ ਵਸਿਆ ਹੈ, ਹੱਥ ਦੇ ਵਿੱਚ ਪਦਮ ਬਣ ਗਿਆ। ਇਸੇ ਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਸਖੀ ਮੋਰੋ ਕੰਠ ਰਤਨ ਪੇਖ ਦੁਖ ਨਾਸਨਾ। ਕੰਠ ਦੇ ਵਿੱਚ ਪ੍ਰਭੂ ਦਾ ਨਾਮ ਵਸਿਆ, ਹੱਥ ਦੇ ਵਿੱਚ ਪਦਮ ਬਣ ਗਿਆ।
ਅਗੰਮੀ ਸ਼ਕਤੀਆਂ ਐਸੇ ਮਨੁੱਖ ਕੋਲ ਆਉਂਦੀਆਂ, ਪਖੰਡੀਆਂ ਦੇ ਰਾਹੀਂ ਇਹ ਸ਼ਕਤੀਆਂ ਬਦਨਾਮ ਹੁੰਦੀਆਂ ਨੇ, ਜੈਸੇ ਥਾਂ ਥਾਂ ਤੇ ਪਖੰਡੀ ਮੌਜੂਦ ਨੇ। ਧਾਗੇ ਤਵੀਜ਼ ਦੇਣ ਵਾਲੇ, ਫੂਕੇ ਮਾਰਨ ਵਾਲੇ, ਹੋਰ ਤਰ੍ਹਾਂ ਤਰ੍ਹਾਂ ਦੇ ਜਾਦੂ ਮੰਤਰ ਪਖੰਡ ਦਿਖਾ ਕੇ ਆਪਣਾ ਸਿਲਸਿਲਾ ਚਲਾਉਣ ਵਾਲੇ, ਇਹਨਾਂ ਕਰਕੇ ਇਹ ਅਸਲੀਅਤ ਤੇ ਸਚਾਈ ਬਦਨਾਮ ਹੋ ਜਾਂਦੀ। ਸੋਨਾ ਵੀ ਹੈ, ਮੁਲੰਮਾ ਵੀ ਹੈ, ਹੀਰੇ ਵੀ ਨੇ, ਕੱਚ ਵੀ ਹੈ, ਅਸਲੀਅਤ ਵੀ ਹੈ, ਪਖੰਡ ਵੀ ਹੈ। ਹੀਰੇ ਥੋੜੇ ਨੇ, ਕੱਚ ਬਹੁਤ ਜ਼ਿਆਦਾ ਹੈ, ਅਸਲੀਅਤ ਤੇ ਕਿਧਰੇ ਕਿਧਰੇ, ਪਖੰਡ ਚਾਰੋਂ ਪਾਸੇ ਫੈਲੇ ਬਹੁਤ ਜ਼ਿਆਦਾ। ਤੋ ਹੁਣ ਮੈਂ ਇਸ ਦੇ 'ਚ ਹੀ ਸਾਰਾ ਸਮਾਂ ਨਾ ਲਵਾਂ। ਸਾਹਿਬ ਕਹਿੰਦੇ ਨੇ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ, ਸੁਰਤ ਨੂੰ ਇੱਕ ਸ਼ਬਦ ਵਿੱਚ ਜੋੜਦਾ ਹੈ, ਪ੍ਰਥਮ ਤੇ ਉਸ ਦੀ ਮਤ, ਉਸ ਦੇ ਵਿਚਾਰ ਪ੍ਰਮਾਤਮਾ ਜੈਸੇ ਹੋ ਜਾਂਦੇ ਨੇ, ਉਹ ਅਸਲ ਵਿੱਚ ਬ੍ਰਾਹਮਣ ਹੈ। ਦੂਸਰਾ, ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਜੋ ਸਦੀਵ ਹਰ ਵਕਤ ਆਪਣੇ ਹਿਰਦੇ ਵਿੱਚ ਪ੍ਰਭੂ ਨੂੰ ਵਸਾ ਕੇ ਰੱਖਦਾ ਹੈ, ਹਰ ਤਰ੍ਹਾਂ ਦੀਆਂ ਬਰਕਤਾਂ ਉਸ ਦੇ ਪਿੱਛੇ ਚੱਲਦੀਆਂ, ਹਰ ਤਰ੍ਹਾਂ ਦੀ ਮਹਿਮਾ ਉਸ ਦੇ ਪਿੱਛੇ ਚੱਲਦੀ, ਹਰ ਤਰ੍ਹਾਂ ਦੀਆਂ ਸ਼ਕਤੀਆਂ ਉਹਦੇ ਜੋ ਹੈ ਪਿੱਛੇ ਚੱਲਦੀਆਂ ਨੇ। ਰਿੱਧ ਸਿੱਧ ਨਾਵੇਂ ਕੀ ਦਾਸੀ, ਜਿਵੇਂ ਦਾਸ ਗੁਲਾਮ ਪਿੱਛੇ ਚੱਲਦੇ ਨੇ, ਇਹ ਸਾਰੀਆਂ ਸਿੱਧੀਆਂ ਉਸ ਦੀਆਂ ਦਾਸੀਆਂ ਹੁੰਦੀਆਂ ਨੇ, ਉਹਦੇ ਜੋ ਹੈ ਪਿੱਛੇ ਚੱਲਦੀਆਂ ਨੇ। ਹਾਂਜੀ,
ਮਹੱਲਾ ਤੀਜਾ। ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ। ਨਾਮ ਨਿਧੀ ਅਠਾਰਹ ਸਿੱਧੀ ਪਿਛੈ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਇ। ਬਿਨ ਸਤਿਗੁਰ ਨਾਉ ਨਾ ਪਾਈਐ, ਬੁਝੋ ਕਰ ਵਿਚਾਰ।
ਇਹ ਵਿਚਾਰ ਕਰਕੇ ਜਾਣਨ ਦੀ ਕੋਸ਼ਿਸ਼ ਕਰੋ, ਸਮਝਣ ਦੀ ਕੋਸ਼ਿਸ਼ ਕਰੋ ਕਿ ਬਿਨਾਂ ਗੁਰੂ ਤੋਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਨਾਮ ਦੀ ਸੂਝ ਨਹੀਂ ਮਿਲਦੀ, ਨਾਮ ਦਾ ਪਤਾ ਨਹੀਂ ਚੱਲਦਾ। ਹਾਂਜੀ,
ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ।
ਐਸਾ ਗੁਰੂ ਜੋ ਕੇਵਲ ਨਾਮ ਦੀ ਗੱਲ ਕਰੇ, ਐਸਾ ਗੁਰੂ ਜੋ ਆਪਣੀ ਕੋਈ ਹਸਤੀ ਸਰੀਰ ਦੀ ਸਾਹਮਣੇ ਨਾ ਰੱਖੇ, ਪਰਮਾਤਮਾ ਦਾ ਸ਼ਬਦ ਅੱਗੇ ਰੱਖੇ। ਹੁਣ ਮੈਂ ਅਰਜ਼ ਕਰਦੇ ਹਾਂ ਦੋ ਨੁਕਤੇ। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਪਰਮਾਤਮਾ ਦੇ ਅਰਥ ਵੀ ਨੇ ਪਰਮ ਪ੍ਰਕਾਸ਼। ਜੋ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ, ਉਹੀ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਔਰ ਜੋ ਸ਼ਬਦ ਦੇ ਰੂਪ ਦੇ ਵਿੱਚ ਗੁਰੂ ਹੈ, ਉਹੀ ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਹੈ।
ਦੂਸਰਾ, ਪ੍ਰਕਾਸ਼ ਦੇ ਰੂਪ ਦੇ ਵਿੱਚ ਪਰਮਾਤਮਾ ਘਰ ਹੈ, ਸ਼ਬਦ ਦੇ ਰੂਪ ਦੇ ਵਿੱਚ ਗੁਰੂ ਦਰ ਹੈ। ਤੇ ਦਰ ਹਮੇਸ਼ਾ ਘਰ ਦੇ ਨਾਲ ਆਉਂਦਾ ਹੈ, ਘਰ ਦਰ ਦੇ ਨਾਲ ਆਉਂਦਾ ਹੈ। ਤੇ ਜੇ ਘਰ ਦੇ ਵਿੱਚ ਪ੍ਰਵੇਸ਼ ਕਰਨਾ ਹੈ ਤਾਂ ਪਹਿਲੇ ਦਰ ਤੇ ਹੀ ਜਾਣਾ ਪਏਗਾ। ਪ੍ਰਕਾਸ਼ ਤਾਂ ਹੋਵੇਗਾ, ਸੁਰਤ ਪਹਿਲੇ ਸ਼ਬਦ ਨਾਲ ਜੋੜਨੀ ਪਏਗੀ। ਚਲੋ ਇੱਕ ਦਫਾ ਮੈਂ ਫਿਰ ਦੁਹਰਾਵਾਂ, ਕਿਉਂਕਿ ਸਤਿਗੁਰ ਕਹਿੰਦੇ ਨੇ, ਨਾਨਕ ਸੋਧੇ ਸਿਮਰਤ ਬੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਪਾਰ ਬ੍ਰਹਮ ਦੇ ਚ ਤੇ ਗੁਰੂ ਦੇ ਚ ਕੋਈ ਭੇਦ ਨਹੀਂ, ਇੱਕੋ ਹੀ, ਇੱਕੋ ਹੀ। ਸ਼ੇਖ ਸ਼ਰਫ ਦੇ ਮੁਰਸ਼ਦ ਨੇ, ਕੰਧਾਰੀ ਫਕੀਰ ਨੇ ਗੁਰੂ ਨਾਨਕ ਤੇ ਪ੍ਰਸ਼ਨ ਕੀਤਾ ਸੀ, ਰਹਿਨੁਮਾਏ ਤੋ ਕੀਸਤ, ਤੁਹਾਡਾ ਰਹਿਬਰ ਕੌਣ ਹੈ, ਕਿਹੜਾ ਗੁਰੂ ਹੈ ਤੁਹਾਡਾ? ਇੰਨਾ ਗਿਆਨ, ਇੰਨੀ ਸਮਝ, ਇਤਨਾ ਆਨੰਦ, ਇਤਨੀ ਸ਼ਾਂਤੀ, ਕੌਣ ਹੈ ਤੁਹਾਡਾ ਰਹਿਬਰ? ਇਹ ਸਭ ਕੁਝ ਤੁਸੀਂ ਕਿਸ ਕੋਲ ਲਿਆ? ਇਹ ਜਨਮ ਸਾਖੀ ਦੇ ਬੋਲ ਮੈਂ ਆਪ ਨੂੰ ਸਰਵਣ ਕਰਾ ਰਿਹਾ। ਰਹਿਨੁਮਾਏ ਤੋ ਕੀਸਤ, ਤੁਹਾਡਾ ਰਹਿਬਰ ਕੌਣ ਹੈ? ਹੁਣ ਦੋ ਲਫ਼ਜ਼ਾਂ ਦੇ ਵਿੱਚ ਇਤਨਾ ਵੱਡਾ ਸਵਾਲ ਕੰਧਾਰੀ ਫਕੀਰ ਕਰਦਾ ਹੈ। ਕੰਧਾਰ ਦੇ ਜੋ ਮਜ਼ਾਰ ਸ਼ਰੀਫ ਹੈ ਉਸੇ ਹੀ ਫਕੀਰ ਦੀ ਹੈ। ਭਾਵੇਂ ਅਫਗਾਨਿਸਤਾਨ ਵਿੱਚ ਗਰੀਬੀ ਹੈ, ਪਰ ਅਫਗਾਨੀ ਲੋਕਾਂ ਨੇ ਉਹਦਾ ਮਕਬਰਾ ਸੋਨੇ ਦਾ ਬਣਾਇਆ, ਬੜਾ ਸੁੰਦਰ ਹੈ। ਕੰਧਾਰ ਦੇ ਸਨ ਇਕਾਸੀ ਵਿੱਚ ਦਾਸ ਨੂੰ ਚਾਰ ਪੰਜ ਦਿਨ ਰਹਿਣ ਦਾ ਮੌਕਾ ਮਿਲਿਆ ਔਰ ਮੈਂ ਇਸ ਮਜ਼ਾਰ ਨੂੰ ਵੇਖਿਆ। ਉਸੇ ਹੀ ਫਕੀਰ ਨੇ ਗੁਰੂ ਨਾਨਕ ਤੇ ਪ੍ਰਸ਼ਨ ਕੀਤਾ ਹੈ, ਰਹਿਨੁਮਾਏ ਤੋ ਕੀਸਤ, ਤੁਹਾਡਾ ਰਹਿਬਰ ਕੌਣ ਹੈ? ਦੋ ਲਫ਼ਜ਼ਾਂ ਦਾ ਪ੍ਰਸ਼ਨ ਹੈ ਤੇ ਸਤਿਗੁਰ ਦੋ ਲਫ਼ਜ਼ਾਂ 'ਚ ਹੀ ਜਵਾਬ ਦਿੰਦੇ ਨੇ, ਰਹਿਨੁਮਾਏ ਤੋ ਕੀਸਤ ਖੁਦਾਏ ਮਨ, ਮੇਰਾ ਰਹਿਬਰ ਮੇਰਾ ਖੁਦਾ ਹੈ, ਮੇਰਾ ਗੁਰੂ ਮੇਰਾ ਖੁਦਾ ਹੈ, ਮੇਰਾ ਪਥ ਪ੍ਰਦਰਸ਼ਕ ਮੇਰਾ ਖੁਦਾ ਹੈ। ਖੁਦਾ ਨੇ ਹੀ ਆਪਣੇ ਘਰ ਦਾ ਰਸਤਾ ਦਿਖਾਇਆ, ਖੁਦਾ ਨੇ ਹੀ ਸਮਝ ਦਿੱਤੀ ਹੈ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀ। ਇਸ ਵਾਸਤੇ ਮੈਂ ਅਕਸਰ ਅਰਜ਼ ਕਰਦਾ ਹਾਂ, ਜੋ ਸਰਵ ਵਿਆਪਕ ਨਹੀਂ ਉਹ ਪਰਮਾਤਮਾ ਨਹੀਂ ਹੈ, ਔਰ ਜੋ ਸਰਵ ਵਿਆਪਕ ਨਹੀਂ ਉਹ ਗੁਰੂ ਵੀ ਨਹੀਂ ਹੈ। ਗਾਲਿਬ ਬੜਾ ਕਟਾਕਸ਼ ਕਰਦਾ ਹੈ, ਹਮਨੇ ਮਾਨਾ ਕਿ ਤਗਾਫੁਲ ਨਾ ਕਰੋਗੇ ਲੇਕਿਨ ਖਾਕ ਹੋ ਜਾਏਂਗੇ ਹਮ ਤੁਮਕੋ ਖਬਰ ਹੋਣੇ ਕਾ। ਠੀਕ ਹੈ, ਤੂੰ ਦੇਰੀ ਨਹੀਂ ਕਰੇਗਾ, ਪਰ ਜਿੰਨੇ ਚਿਰ ਤੱਕ ਤੂੰ ਆਵੇਂਗਾ ਉਨੇ ਚਿਰ ਤੱਕ ਤੇ ਅਸੀਂ ਮਿੱਟੀ ਹੋ ਜਾਣਾ, ਕੁਛ ਵੀ ਨਹੀਂ। ਔਸਰ ਲੱਜਾ।